ਕੀ ਸਮਾਜ ਨੂੰ ਸਹੀ ਸੇਧ ਦੇਣਾ ਕੱਲੇ ਵਰਦੀਧਾਰੀਆਂ ਦਾ ਹੀ ਜਿਹੜਾ ਡਿਊਟੀ ਹੈਗੀ ਆ?
ਇਸ ਪੂਰੇ ਮਾਮਲੇ ਤੇ ਲੋਕਾਂ ਨੂੰ ਟਾਰਗੇਟ, ਕਿਉਂਕਿ ਉਹਨਾਂ ਦੇ ਵਿੱਚ ਇਹਨਾਂ ਚੀਜ਼ਾਂ ਨੂੰ ਲੈ ਕੇ ਅਵੇਅਰਨੈਸ ਘੱਟ ਹੈ, ਪਰ ਜਿਹੜਾ ਡਿਪਾਰਟਮੈਂਟ ਦੇ ਵਿੱਚ ਇੱਕ ਆਫੀਸਰ ਹੈ ਉਹਨੂੰ ਤਾਂ ਟ੍ਰੇਨਿੰਗ ਵੀ ਮਿਲਦੀ ਹੈ, ਉਹਨਾਂ ਨੂੰ ਤਾਂ ਕਿਹਾ ਵੀ ਜਾਂਦਾ, ਤਾਂ ਸਹੁੰ ਵੀ ਚੁੱਕਦਾ, ਤਾਂ ਉਸ ਦੀ ਡਿਊਟੀ ਵੱਧ ਹੁੰਦੀ ਹੈ।
ਅਸੀਂ ਕੰਪੈਰੀਜ਼ਨ ਕਰਨਾ ਵੈਸਟਰਨ ਕੰਟਰੀਜ਼ ਦੇ ਨਾਲ, ਪਰ ਸਾਡੇ ਲੋਕਾਂ ਦੀ ਮੈਂਟੈਲਿਟੀ, ਆਪਾਂ ਕੀ ਕਹਿ ਦਿੰਦੇ ਆ, ਮੇਰੀ ਕਿਹੜਾ ਜ਼ਿੰਮੇਵਾਰੀ ਆ, ਮੇਰੇ ਕਿਹੜਾ ਵਰਦੀ ਪਾਈ ਵੀ ਆ। ਨਹੀਂ ਬਾਈ, ਅਸੀਂ ਆਪਣਾ ਸਮਾਂ ਬਚਾਉਣ ਦੇ ਮਾਰੇ ਕਹਿ ਦਿੰਦੇ ਹਾਂ ਚੱਲ ਯਾਰ 100-500 ਦੇ ਦਾਂਗੇ। ਨਹੀਂ ਬਾਈ, ਅੱਜ ਤੁਸੀਂ 100-500 ਦੇ ਰਹੇ ਹੋ, ਹੋ ਸਕਦਾ ਕਿ ਤੁਹਾਨੂੰ ਕੱਲ੍ਹ ਨੂੰ ਆਪਣਾ ਕੰਮ ਕਢਾਉਣ ਦੇ ਲਈ 5 ਲੱਖ ਵੀ ਦੇਣਾ ਪਵੇ।
ਪੁਲਿਸ ਡਿਪਾਰਟਮੈਂਟ, ਇਸ ਡਿਪਾਰਟਮੈਂਟ ਨੂੰ ਲੈ ਕੇ ਸਮਾਜ ਦੇ ਵਿੱਚ ਬਹੁਤ ਤਰ੍ਹਾਂ ਦੀਆਂ ਗੱਲਾਂ ਹੁੰਦੀਆਂ ਨੇ, ਬਹੁਤ ਸਾਰੇ ਸਵਾਲ ਵੀ ਉੱਠਦੇ ਨੇ। ਇਹ ਡਿਪਾਰਟਮੈਂਟ ਉਹ ਡਿਪਾਰਟਮੈਂਟ ਹੈ ਜਿਸ ਤੋਂ ਅਸੀਂ ਸੁਰੱਖਿਆ ਦੀ ਜਿਹੜੀ ਆ ਉਮੀਦ ਕਰਦੇ ਹਾਂ ਕਿ ਇਹ ਸਾਨੂੰ ਸੁਰੱਖਿਆ ਪ੍ਰੋਵਾਈਡ ਕਰਵਾਏਗੀ, ਇਨਸਾਫ ਦੀ ਉਮੀਦ ਜਿਹੜੀ ਹੈ ਇਹਨਾਂ ਤੋਂ ਕੀਤੀ ਜਾਂਦੀ ਹੈ। ਪਰ ਜਦੋਂ ਇਹਨਾਂ ਦੇ ਉੱਤੇ ਸਵਾਲ ਉੱਠਦੇ ਨੇ ਸੁਰੱਖਿਆ ਨੂੰ ਲੈ ਕੇ, ਰਿਸ਼ਵਤਖੋਰੀ ਨੂੰ ਲੈ ਕੇ, ਤਾਂ ਜੋ ਸਵਾਲ ਉਠਾਉਣ ਵਾਲੇ ਨੇ ਉਹ ਠੀਕ ਨੇ ਜਾਂ ਗਲਤ ਨੇ, ਇਹਨਾਂ ਮੁੱਦਿਆਂ ਤੇ ਲੈ ਕੇ ਗੱਲਬਾਤ ਕਰਾਂਗੇ। ਗੱਲਬਾਤ ਕਰਨ ਦੇ ਲਈ ਨਾਲ ਮੌਜੂਦ ਰਹਿਣਗੇ ਪੱਤਰਕਾਰ ਸਾਥੀ ਸੰਸਾਰਦੀਪ ਸਿੰਘ। ਬਾਈ ਸਵਾਗਤ ਹੈ।
ਬਹੁਤ ਬਹੁਤ ਸ਼ੁਕਰੀਆ ਮਨਪ੍ਰੀਤ। ਜਿੱਥੇ ਜਿਵੇਂ ਤੁਸੀਂ ਕਿਹਾ ਹਨਾ ਵੀ ਸਵਾਲ ਉੱਠਦੇ ਨੇ ਵੀ ਕੀ ਇਹ ਠੀਕ ਆ, ਸਵਾਲ ਉਠਾਉਣ ਵਾਲੇ ਠੀਕ ਨੇ। ਬਾਈ ਮੈਂ ਗੱਲ ਇੱਥੇ ਇਹ ਗੱਲ ਕਲੀਅਰ ਕਰ ਦਵਾਂ, ਜਿਵੇਂ ਸਿਆਣੇ ਬਜ਼ੁਰਗ ਕਹਿ ਗਏ ਨੇ ਕਿ ਤਾੜੀ ਕਦੇ ਇੱਕ ਹੱਥ ਨਾਲ ਨਹੀਂ ਵੱਜਦੀ, ਤਾੜੀ ਹਮੇਸ਼ਾ ਦੋ ਹੱਥਾਂ ਦੇ ਨਾਲ ਵੱਜਦੀ ਆ। ਹਾਂ, ਕੁਝ ਗਲਤ ਲੋਕ ਜਿਹੜੇ ਨੇ ਪੁਲਿਸ ਵਿਭਾਗ ਦੇ ਵਿੱਚ ਵੀ ਨੇ, ਹੈਗੇ ਨੇ, ਉਹ ਸ਼ੁਰੂ ਤੋਂ ਚੱਲਦਾ ਆਉਂਦਾ ਹਨਾ। ਕੁਝ ਗਲਤ ਲੋਕ ਸਾਡੇ ਵਿੱਚ ਵੀ ਨੇ ਜਿਹੜੇ ਆਪਣਾ ਕੰਮ ਕਢਾਉਣ ਲਈ, ਜੇ ਆਪਾਂ ਪੰਜਾਬੀ ਸਿੱਧੀ ਭਾਸ਼ਾ 'ਚ ਹਨਾ ਗੱਲ ਕਰੀਏ, ਕੰਮ ਕਢਾਉਣ ਦੇ ਲਈ ਕਹਿ ਦਿੰਦੇ ਨੇ ਜੀ ਚਾਹ ਪਾਣੀ ਕਰ ਦਾਂਗੇ ਸਰ, ਤੁਸੀਂ ਕਰ ਦਿਓ। ਫਿਰ ਉਹ ਕੀ ਆ, ਤੁਸੀਂ ਆਪ ਆਫਰ ਕੀਤਾ, ਜੇ ਪੁਲਿਸ ਵਾਲੇ ਨੇ ਤੁਹਾਤੋਂ ਮੰਗਿਆ ਉੱਥੇ ਪੁਲਿਸ ਵਾਲਾ ਕਸੂਰਵਾਰ ਆ ਬਾਈ। ਪਰ ਜਦ ਤੁਸੀਂ ਆਪੇ ਕਹਿਤਾ ਵੀ ਮੈਨੂੰ ਉਹ ਕਹਿ ਕਿਉਂ ਦਿੰਦੇ ਨੇ ਮੇਰਾ ਇੱਕ ਦਿਨ ਬਾਜੂ, ਮੈਨੂੰ ਦੁਬਾਰੇ ਥਾਣੇ ਨਹੀਂ ਆਉਣਾ ਪਊ ਸਰ, ਚਾਹ ਪਾਣੀ ਕਰ ਦਾਂਗੇ ਕੋਈ ਗੱਲ ਨਹੀਂ। ਉੱਥੇ ਵੀਰੇ ਪਰ ਫਿਰ ਕਸੂਰਵਾਰ ਪੁਲਿਸ ਵਾਲੇ ਨੂੰ ਨਹੀਂ ਨਾ ਕਿਹਾ ਜਾ ਸਕਦਾ। ਹਾਂ, ਪੁਲਿਸ ਵਾਲਾ ਉੱਥੇ ਕਸੂਰਵਾਰ ਆ, ਤੁਹਾਡੇ ਸਾਰੇ ਡਾਕੂਮੈਂਟ ਠੀਕ ਨੇ, ਸਾਰਾ ਪੇਪਰ ਵਰਕ ਤੁਹਾਡਾ ਪੂਰਾ ਹੈ, ਤੁਹਾਡੀ ਕੋਈ ਗਲਤੀ ਨਹੀਂ, ਪੁਲਿਸ ਵਾਲਾ ਤੁਹਾਡਾ ਕੰਮ ਨਹੀਂ ਕਰਕੇ ਦਿੰਦਾ, ਤੁਹਾਡੇ ਨਾਲ ਇਨਸਾਫ ਨਹੀਂ ਹੁੰਦਾ, ਪੁਲਿਸ ਵਾਲਾ ਉੱਥੇ ਕਸੂਰਵਾਰ ਆ। ਕਾਫੀ ਵਾਰ ਆਪਾਂ ਵੀਡੀਓਜ਼ ਵੀ ਜਿਹੜੀਆਂ ਦੇਖਦੇ ਹਾਂ ਹਨਾ ਕਿ ਪੁਲਿਸ ਵਾਲਾ ਕਸੂਰਵਾਰ ਹੁੰਦਾ ਉੱਥੇ। ਸੋਸ਼ਲ ਮੀਡੀਆ ਦਾ ਜ਼ਮਾਨਾ ਹੈ ਅੱਜ ਕੱਲ੍ਹ, ਪੁਲਿਸ ਵਾਲਿਆਂ ਦੀਆਂ ਵੀਡੀਓ ਵੀ ਉਸੇ ਟਾਈਮ ਬਣ ਜਾਂਦੀਆਂ ਨੇ ਜਿੱਥੇ ਆਮ ਲੋਕ ਸਹੀ ਹੁੰਦੇ ਨੇ।
ਹਰ ਵਰਦੀਧਾਰੀ ਚੋਰ ਨਹੀਂ ਹੁੰਦਾ, ਹਰ ਆਮ ਲੋਕਾਂ ਦੇ ਵਿੱਚ ਲੁਕਿਆ ਸਾਧ ਨਹੀਂ ਹੁੰਦਾ ਬਾਈ।
ਪਰ ਜਿਵੇਂ ਤੁਸੀਂ ਕਿਹਾ ਵੀ ਦੋ ਦੋ ਹੱਥਾਂ ਦੇ ਨਾਲ ਤਾੜੀ ਵੱਜਦੀ ਹੈ, ਪਰ ਜੇ ਮੈਂ ਇੱਕ ਆਮ ਨਾਗਰਿਕ ਦੀ ਗੱਲ ਕਰਾਂ, ਉਹਦੀ ਕੋਈ ਮੋਰਲ ਇਹ ਜ਼ਿੰਮੇਵਾਰੀ ਤਾਂ ਨਹੀਂ ਬਣਦੀ ਕਿ, ਪਰ ਦੂਸਰੇ ਪਾਸੇ ਉਹ ਇੱਕ ਆਫੀਸਰ ਹੈ, ਉਹ ਇੱਕ ਡਿਪਾਰਟਮੈਂਟ ਤੇ ਇੱਕ ਅਹੁਦੇ ਤੇ ਹੈ, ਉਹਦੀ ਤਾਂ ਮੋਰਲ ਇੱਕ ਡਿਊਟੀ ਵੀ ਬਣਦੀ ਹੈ ਕਿ ਉਹ ਇਹਨਾਂ ਚੀਜ਼ਾਂ ਨੂੰ ਇਗਨੋਰ ਕਰੇ। ਅਸੀਂ ਇਸ ਪੂਰੇ ਮਾਮਲੇ ਤੇ ਲੋਕਾਂ ਨੂੰ ਟਾਰਗੇਟ, ਕਿਉਂਕਿ ਉਹਨਾਂ ਦੇ ਵਿੱਚ ਇਹਨਾਂ ਚੀਜ਼ਾਂ ਨੂੰ ਲੈ ਕੇ ਅਵੇਅਰਨੈਸ ਘੱਟ ਹੈ, ਪਰ ਜਿਹੜਾ ਡਿਪਾਰਟਮੈਂਟ ਦੇ ਵਿੱਚ ਇੱਕ ਆਫੀਸਰ ਹੈ, ਉਹਨੂੰ ਤਾਂ ਟ੍ਰੇਨਿੰਗ ਵੀ ਮਿਲਦੀ ਹੈ, ਉਹਨਾਂ ਨੂੰ ਤਾਂ ਕਿਹਾ ਵੀ ਜਾਂਦਾ, ਤਾਂ ਸਹੁੰ ਵੀ ਚੁੱਕਦਾ, ਤਾਂ ਉਸ ਦੀ ਡਿਊਟੀ ਵੱਧ ਹੁੰਦੀ ਹੈ, ਰਿਸਪੋਂਸੀਬਿਲਟੀ ਜਿਹੜੀ ਆ ਉਹ 100% ਵੱਧ ਹੁੰਦੀ ਹੈ ਇੱਕ ਆਮ ਨਾਗਰਿਕ ਤੋਂ।
ਬਾਈ ਦੇਖੋ, ਬਿਲਕੁਲ ਹਨਾ, ਇੱਕ ਵਰਦੀ ਦੀ ਜ਼ਿੰਮੇਵਾਰੀ ਵੱਖਰੀ ਆ ਹਨਾ। ਮੈਂ ਕਿਸੇ ਪੁਲਿਸ ਵਾਲੇ ਦੇ ਹੱਕ ਦੇ ਵਿੱਚ ਨਹੀਂ ਬੋਲ ਰਿਹਾ। ਜਿਹੜਾ ਪੁਲਿਸ ਵਾਲਾ ਗਲਤ ਆ ਬਾਈ, ਠੋਕ ਕੇ ਗਲਤ ਆ ਉਹ। ਜਿਨ੍ਹਾਂ ਨੇ ਲੋਕਾਂ ਦੇ ਨਾਲ ਧੱਕਾ ਕੀਤਾ, ਉਹ ਠੋਕ ਕੇ ਗਲਤ ਨੇ। ਅਸੀਂ ਔਨ ਰਿਕਾਰਡ ਉਹਨਾਂ ਦੇ ਬਾਰੇ ਬੋਲੇ ਵੀ ਆ, ਅੱਜ ਵੀ ਬੋਲਾਂਗੇ, ਕੱਲ੍ਹ ਨੂੰ ਵੀ ਬੋਲਾਂਗੇ। ਪਰ ਤੁਸੀਂ ਕਿਹਾ ਵੀ ਆਮ ਲੋਕਾਂ ਦੀ ਮੋਰਲ ਤੌਰ ਤੇ ਕੋਈ ਜ਼ਿੰਮੇਵਾਰੀ ਨਹੀਂ। ਕੀ ਸਮਾਜ ਨੂੰ ਸਹੀ ਸੇਧ ਦੇਣਾ ਕੱਲੇ ਵਰਦੀਧਾਰੀਆਂ ਦਾ ਹੀ ਜਿਹੜਾ ਡਿਊਟੀ ਹੈਗੀ ਆ? ਅਸੀਂ ਗੱਲ ਕਰਦੇ ਹਾਂ ਸਿਸਟਮ ਉਹ ਲੈਵਲ ਦਾ ਬਣਾਉਣ ਦੀ ਕਿ ਅਸੀਂ ਆਪਣਾ ਕੰਪੈਰੀਜ਼ਨ ਵੈਸਟਰਨ ਕੰਟਰੀਜ਼ ਦੇ ਨਾਲ ਜਿਹੜਾ ਕਰ ਸਕੀਏ। ਉੱਥੇ ਕੀ ਆ? ਉੱਥੇ ਆਮ ਲੋਕ ਵੀ ਆਪਣੀ ਜ਼ਿੰਮੇਵਾਰੀ ਜਿਹੜੀ ਆ ਸਮਝਦੇ ਨੇ। ਇੱਕ ਛੋਟੀ ਜਿਹੀ ਉਦਾਹਰਨ ਦੇ ਕੇ ਸਮਝਾਉਣਾ। 2011-12 ਦੇ ਵਿੱਚ ਮੈਂ ਨਿਊਜ਼ੀਲੈਂਡ ਸੀ। ਉੱਥੇ ਮੇਰਾ ਦੋਸਤ ਸੀ ਇੱਕ ਅੰਬਾਲੇ ਦਾ, ਰੋਹਿਤ, ਮੈਨੂੰ ਨਾਮ ਵੀ ਯਾਦ ਆ, ਰੋਹਿਤ ਸੀ, ਮੈਂ ਸੀ, ਇੱਕ ਮੁੰਡਾ ਪੰਚਕੂਲੇ ਦਾ ਸੀ ਅੰਮ੍ਰਿਤ ਸ਼ਰਮਾ, ਮੇਰਾ ਮਿੱਤਰ ਸੀ, ਅੱਜ ਕੱਲ੍ਹ ਵੀ ਅਸੀਂ ਹਨਾ ਕੰਟੈਕਟ 'ਚ ਆ। ਕਿਤੇ ਜਾ ਰਹੇ ਆ, ਉੱਥੇ ਕੀ ਹੁੰਦਾ, ਇੱਕ ਨਾ ਲਾਈਨ ਹੁੰਦੀ ਆ, ਪੀਲੇ ਰੰਗ ਦੀ ਲਾਈਨ ਹੁੰਦੀ ਆ, ਦੋ ਐਦਾਂ ਜੁੜੀਆਂ ਵੀ, ਉੱਥੇ ਤੁਸੀਂ ਓਵਰਟੇਕ ਨਹੀਂ ਕਰ ਸਕਦੇ। ਕੋਈ ਕੈਮਰਾ ਨਹੀਂ ਲੱਗਿਆ ਹੋਇਆ ਨਿਊਜ਼ੀਲੈਂਡ ਦੇ ਵਿੱਚ ਉੱਥੇ ਉਸ ਏਰੀਏ ਦੇ ਵਿੱਚ ਹਨਾ, ਕੋਈ ਕੈਮਰਾ ਨਹੀਂ। ਅਸੀਂ ਕੀ ਕੀਤਾ, ਪੰਜਾਬੀ ਮੂੜ ਮੱਤ ਕਹਾਣਾ, ਰੂਲ ਤੋੜ ਕੇ ਸਾਡੇ ਲੋਕਾਂ ਨੂੰ ਤਾਂ ਸਵਾਦ ਆਉਂਦਾ। ਮੈਂ ਉਹਨੂੰ ਕਿਹਾ, ਮਹਾਂ ਬਾਈ ਵੀ ਦੋ ਗੱਡੀਆਂ ਨੇ, ਅਸੀਂ ਨੇ ਕਿਹਾ ਹਨਾ ਵੀ ਤੂੰ ਆਹ ਲਾਈਨ ਆ, ਕੋਈ ਗੱਲ ਨਹੀਂ, ਇੱਥੇ ਕਿਹੜਾ ਕੈਮਰਾ ਜਾਂ ਪੁਲਿਸ ਵਾਲਾ, ਤੂੰ ਓਵਰਟੇਕ ਕਰ ਦੇ। ਉਹਨੇ ਕਰਤਾ ਜੀ, ਕਰਕੇ ਗਿਆ। ਹੁਣ ਆਮ ਲੋਕਾਂ ਦੀ ਇੱਥੇ ਜ਼ਿੰਮੇਵਾਰੀ ਦੇਖੋ, ਗਲਤੀ ਸੀ ਸਾਡੀ, ਅਸੀਂ ਨੇ ਕਾਨੂੰਨ ਤੋੜਿਆ ਸੀ ਹੈਨਾ। ਕਿਲੋਮੀਟਰ ਗਏ ਹੋਵਾਂਗੇ, ਪੁਲਿਸ ਵਾਲਾ ਜਦੇ ਮਗਰ ਸਾਡੇ ਲਾਈਟਾਂ ਲਾ ਕੇ ਆ ਗਿਆ। ਅਸੀਂ ਉਹਨੂੰ ਪੁੱਛਿਆ ਸੀਗਾ, ਸਰ ਕੀ ਗੱਲ ਹੋ ਗਈ, ਵੀ ਓਵਰ ਸਪੀਡ ਸੀ ਜਾਂ ਕੀ? ਕਹਿੰਦਾ ਤੁਸੀਂ ਪਿਛਲੇ ਮੋੜ ਤੇ ਗਲਤ ਲਾਈਨ ਕ੍ਰਾਸ ਕੀਤੀ ਹੈ, ਜਿੱਥੋਂ ਤੁਸੀਂ ਓਵਰਟੇਕ ਕਰ ਨਹੀਂ ਸੀ ਸਕਦੇ। ਓਬਵੀਅਸ ਗੱਲ ਆ, ਉਹ ਕਿਸੇ ਆਮ ਪਬਲਿਕ ਨੇ, ਕਿਸੇ ਆਮ ਬੰਦੇ ਨੇ ਜਿਹੜੀ ਉਹ ਸ਼ਿਕਾਇਤ ਕੀਤੀ ਹੋਊਗੀ। ਉਹ ਕੀ ਸੀ ਫਿਰ? ਅਸੀਂ ਕੰਪੈਰੀਜ਼ਨ ਕਰਨਾ ਵੈਸਟਰਨ ਕੰਟਰੀਜ਼ ਦੇ ਨਾਲ, ਪਰ ਸਾਡੇ ਲੋਕਾਂ ਦੀ ਮੈਂਟੈਲਿਟੀ, ਆਪਾਂ ਕੀ ਕਹਿ ਦਿੰਦੇ ਆ, ਮੇਰੀ ਕਿਹੜਾ ਜ਼ਿੰਮੇਵਾਰੀ ਆ, ਮੇਰੇ ਕਿਹੜਾ ਵਰਦੀ ਪਾਈ ਵੀ ਆ। ਨਹੀਂ ਬਾਈ, ਜਿੱਥੇ ਪੁਲਿਸ ਵਾਲਾ ਗਲਤ ਕਰਦਾ, ਕੋਈ ਵੀ ਸਰਕਾਰੀ ਅਫਸਰ ਗਲਤ ਕਰਦਾ, ਉੱਥੇ ਠੋਕ ਕੇ ਕਹਿ ਦਿਓ, ਪਰ ਜਿੱਥੇ ਉਹ ਸਹੀ ਕਰਦਾ ਉਹਨੂੰ ਉੱਥੇ ਠੋਕ ਕੇ ਐਪਰੀਸ਼ੀਏਟ ਵੀ ਕਰੋ। ਜੇ ਤੁਹਾਡੇ ਸਾਹਮਣੇ ਕੁਝ ਗਲਤ ਹੋ ਰਿਹਾ ਨਾ, ਜੇ ਤੁਸੀਂ ਉਸ ਗਲਤ ਦੀ ਸ਼ਿਕਾਇਤ ਸੰਬੰਧਿਤ ਵਿਭਾਗ ਨੂੰ ਨਹੀਂ ਕਰਦੇ, ਉਹ ਵਿਭਾਗ ਪੁਲਿਸ ਦਾ ਵੀ ਹੋ ਸਕਦਾ, ਕੁਝ ਵੀ ਹੋ ਸਕਦਾ, ਤਾਂ ਤੁਸੀਂ ਆਪਣੇ ਸਮਾਜ ਨੂੰ ਖਤਮ ਕਰਨ ਦੇ ਵਿੱਚ ਵੱਡਾ ਯੋਗਦਾਨ ਪਾ ਰਹੇ ਹੋ, ਵੱਡਾ ਯੋਗਦਾਨ ਪਾ ਰਹੇ ਹੋ। ਹਾਂ, ਪੁਲਿਸ ਵਾਲੇ ਰਿਸ਼ਵਤਖੋਰ ਕਾਲੀਆਂ ਭੇਡਾਂ ਵਿੱਚ ਹੈਗੀਆਂ ਨੇ, ਹੈਗੀਆਂ ਨੇ, ਕੋਈ ਸ਼ੱਕ ਨਹੀਂ। ਪਹਿਲੇ ਟਾਈਮਾਂ ਦੇ ਵਿੱਚ ਵੀ ਸੀ, ਉਹਨਾਂ ਨੇ ਸਾਡੀ ਜਵਾਨੀ ਦਾ ਨੁਕਸਾਨ ਵੀ ਕੀਤਾ। 84 ਤੋਂ ਲੈ ਕੇ 95 ਤੇ ਤੱਕ ਦੇ ਟਾਈਮ ਦੀ ਮੈਂ ਗੱਲ ਜੇਕਰ ਕਰਾਂ, ਝੂਠੇ ਮੁਕਾਬਲੇ ਬਣਾਏ। ਹੁਣ ਅਦਾਲਤਾਂ ਦੇ ਵੱਲੋਂ 30-30 ਸਾਲ ਬਾਅਦ ਹੁਣ ਫੈਸਲੇ ਵੀ ਜਿਹੜੇ ਨੇ ਆ ਰਹੇ ਨੇ, ਉਮਰ ਕੈਦਾਂ ਹੋ ਰਹੀਆਂ ਨੇ, ਇਨਕੁਆਇਰੀਆਂ 30-30 ਸਾਲ ਬਾਅਦ, 35-35 ਸਾਲ ਬਾਅਦ ਚੱਲ ਰਹੀਆਂ ਨੇ। ਚਲੋ, ਪਰ ਉਸੇ ਪੁਲਿਸ ਵਿਭਾਗ ਦੇ ਵਿੱਚ ਕਈ ਐਸੇ ਪੁਲਿਸ ਵਾਲੇ ਨੌਜਵਾਨ ਵੀ ਸੀ ਜਿਨ੍ਹਾਂ ਨੇ ਉਹਨਾਂ ਦੇ ਉਸ ਸਮੇਂ ਦੇ ਸੰਘਰਸ਼ ਕਰਦੇ ਨੌਜਵਾਨਾਂ ਦੀ ਮਦਦ ਵੀ ਕੀਤੀ ਆ। ਉਸ ਸਮੇਂ ਜਿਸ ਮਾਂ ਦਾ ਪੁੱਤ ਮੁਕਾ ਦਿੱਤਾ ਗਿਆ, ਕਾਫੀ ਇੰਟਰਵਿਊਜ਼ ਆਪਾਂ ਨੂੰ ਮਿਲ ਜਾਣਗੀਆਂ, ਕਾਫੀ ਵੀਡੀਓਜ਼ YouTube ਤੋਂ ਆਪਾਂ ਨੂੰ ਮਿਲ ਜਾਣਗੀਆਂ, ਜਿਸ ਮਾਂ ਦਾ ਪੁੱਤ ਮੁਕਾ ਦਿੱਤਾ ਗਿਆ ਤੇ ਉਹ ਮਾਂ ਅੱਜ ਵੀ ਆਪਣੇ ਪੁੱਤ ਨੂੰ ਉਡੀਕ ਰਹੀ ਹੈ ਕਿ ਹੋ ਸਕਦਾ ਮੇਰਾ ਪੁੱਤ ਕਿਤੇ ਜਿਉਂਦਾ ਹੋਵੇ। ਉਸ ਚੰਗੇ ਦਿਲ ਇਨਸਾਨ ਨੇ ਉਸ ਮਾਂ ਨੂੰ ਜਾ ਕੇ ਕਹਿ ਦਿੱਤਾ ਕਿ ਮਾਤਾ, ਆਪਣੇ ਪੁੱਤ ਨੂੰ ਉਡੀਕ ਨਾ, ਉਹਨੇ ਨਹੀਂ ਆਉਣਾ। ਉਹ ਰਹਿਮ ਦਿਲ ਇਨਸਾਨ ਵੀ ਸੀ, ਉਹ ਚੰਗਾ ਇਨਸਾਨ ਵੀ ਸੀ। ਸਾਨੂੰ ਜੇਕਰ ਉਹ ਕਾਲੀਆਂ ਭੇਡਾਂ, ਉਹ ਬੁੱਚੜ ਕਿਸਮ ਦੇ ਉਹ ਲੋਕ ਦਿਖ ਗਏ ਨੇ, ਤਾਂ ਸਾਨੂੰ ਉਹ ਚੰਗਾ ਆਫੀਸਰ, ਇੱਕ ਚੰਗਾ ਉਹ ਇਨਸਾਨ ਵੀ ਦਿਖਣਾ ਚਾਹੀਦਾ ਜਿਸ ਨੇ ਜਾ ਕੇ ਕੋਰਟ ਦੇ ਵਿੱਚ ਇਹਨਾਂ ਖੂਨ ਪੀਣੀਆਂ ਜੋਕਾਂ ਦੇ ਖਿਲਾਫ ਬੋਲਿਆ। ਕਾਫੀ ਪੁਲਿਸ ਵਾਲਿਆਂ ਨੇ ਜਿਹੜੇ ਉਸ ਸਮੇਂ ਦੇ ਹੋਏ ਧੱਕੇ ਖਿਲਾਫ ਜਿਹੜੇ ਕੋਰਟ ਦੇ ਵਿੱਚ ਕੇਸ ਲੜ ਰਹੇ ਨੇ, ਕਾਫੀ ਪੁਲਿਸ ਵਾਲਿਆਂ ਨੂੰ ਸਜ਼ਾਵਾਂ ਕਰਾਈਆਂ ਨੇ। ਹਰ ਸਿੱਕੇ ਦੇ ਦੋ ਪਹਿਲੂ ਹੁੰਦੇ ਨੇ ਨਾ। ਅਸੀਂ ਕਿਉਂ ਪਹਿਲ ਕਰਦੇ ਹਾਂ? ਸਾਡੇ ਲੋਕਾਂ ਦੀ ਮੈਂਟੈਲਿਟੀ ਕਿੱਥੇ ਖੜੀ ਆ? ਅਸੀਂ ਇੱਕ ਆਪਣਾ ਸਮਾਂ ਬਚਾਉਣ ਦੇ ਮਾਰੇ, ਫੇਰ ਉੱਥੇ ਗੱਲ ਆ ਗਈ, ਅਸੀਂ ਆਪਣਾ ਸਮਾਂ ਬਚਾਉਣ ਦੇ ਮਾਰੇ ਕਹਿੰਦੇ ਨਾ ਚੱਲ ਯਾਰ 100 500 ਦੇ ਦਾਂਗੇ। ਨਹੀਂ ਬਾਈ, ਅੱਜ ਤੁਸੀਂ 100 500 ਦੇ ਰਹੇ ਹੋ, ਹੋ ਸਕਦਾ ਕਿ ਤੁਹਾਨੂੰ ਕੱਲ ਨੂੰ ਆਪਣਾ ਕੰਮ ਕਢਾਉਣ ਦੇ ਲਈ 5 ਲੱਖ ਵੀ ਦੇਣਾ ਪਵੇ। ਟੈਕਨੋਲੋਜੀ ਦਾ ਜ਼ਮਾਨਾ, ਜੇਕਰ ਕੋਈ ਪੁਲਿਸ ਵਾਲਾ ਮੰਗਦਾ ਤਾਂ ਮੋਬਾਈਲ ਕਿਹਦੇ ਵਾਸਤੇ ਦਿੱਤੇ ਤੁਹਾਨੂੰ? ਹੁਣ ਤਾਂ ਸੀਐਮ ਸਾਹਿਬ ਨੇ ਵੀ ਐਲਾਨ ਕੀਤਾ ਹੋਇਆ ਕਿ ਤੁਸੀਂ ਕਿਤੇ ਵੀ ਮੋਬਾਈਲ ਕੱਢ ਕੇ ਵੀਡੀਓ ਬਣਾ ਸਕਦੇ ਹੋ, ਤੁਹਾਨੂੰ ਕੋਈ ਰੋਕ ਟੋਕ ਨਹੀਂ, ਕਿਸੇ ਦੇ ਆਫਿਸ ਦੇ ਵਿੱਚ ਜਾਣ ਤੋਂ ਤੁਹਾਨੂੰ ਕੋਈ ਸਰਕਾਰੀ ਮੁਲਾਜ਼ਮ ਰੋਕ ਨਹੀਂ ਸਕਦਾ। Bhagwant mann ਸਾਹਿਬ ਨੇ ਵੀ ਇਹ ਤਾਂ ਹੁਣ ਰੂਲ ਬਣਾਤਾ। ਆਪਣੇ ਸਮਾਜ ਪ੍ਰਤੀ ਆਪਣੀਆਂ ਹੁੰਦੇ ਕਰਪਸ਼ਨ ਕਿਵੇਂ ਖਤਮ ਹੋਊਗੀ? ਕਰਪਸ਼ਨ ਤਾਂ ਖਤਮ ਹੋਊਗੀ ਜੇ ਸਾਡੇ ਆਮ ਲੋਕ ਵੀਰੇ ਸੁਹਿਰਦ ਹੋਣਗੇ। ਨਹੀਂ, ਕਰਪਸ਼ਨ ਫ੍ਰੀ ਸਟੇਟ ਦਾ ਸੁਪਨਾ ਕਦੇ ਪੂਰਾ ਨਹੀਂ ਹੋਣਾ ਜਿੰਨੀ ਦੇਰ ਤੱਕ ਸਾਡੇ ਲੋਕ ਜਿਹੜੇ ਨੇ ਸਹੀ ਉਹ ਨਹੀਂ ਹੁੰਦੇ, ਸਹੀ ਰਸਤੇ ਤੇ ਨਹੀਂ ਚੱਲਦੇ।
ਪਰ ਉਸ ਦੇ ਵਿੱਚ ਇੱਕ ਹੋਰ ਗੱਲ ਹੈ ਜੀ, ਜਿਵੇਂ ਹੁੰਦਾ ਵੀ ਮੰਨ ਲਓ ਕੋਈ ਵੀ ਡਿਪਾਰਟਮੈਂਟ ਦੇ ਵਿੱਚ ਆਪਦਾ ਕੰਮ ਕਰਾਉਣ ਗਿਆ, ਜਦੋਂ ਆਫੀਸਰ ਨੂੰ ਕਹਿ ਦਿੱਤਾ, ਮੰਨ ਲਾ ਉਹਨੇ ਕਹਿ ਦਿੱਤਾ ਵੀ ਇਹ ਕੰਮ ਐ ਨਹੀਂ ਹੋਣਾ, ਇੰਨੇ ਪੈਸੇ ਲੱਗਣਗੇ। ਹੁਣ ਤੁਹਾਡੇ ਵਰਗਾ ਬੰਦਾ ਤਾਂ ਕਹਿ ਸਕਦਾ ਜੀ ਵੀ ਤੂੰ ਇੱਦਾਂ ਕਿਵੇਂ ਕਰਤਾ, ਮੈਂ ਵੀਡੀਓ ਬਣਾਊਂ, ਮੈਂ ਪਾ ਦੂੰ।
ਹਾਂ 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 ਹਾਂ
ਹੁਣ ਜਿਹੜੇ ਪਿੰਡਾਂ ਦੇ ਵਿੱਚ ਬੈਠੇ ਮਾਤੜ ਬੰਦੇ ਆ, ਜਿਨ੍ਹਾਂ ਨੂੰ ਪਤਾ ਕਿ ਜੇਕਰ ਅਸੀਂ ਬੋਲੇ ਸਾਡੇ 'ਤੇ ਤਸ਼ੱਦਦ ਵੀ ਹੋਣਾ, ਡਿਪਾਰਟਮੈਂਟ ਤਾਂ ਉੱਥੇ ਹੀ ਖੜ੍ਹਾ ਨਾ, ਸਿਸਟਮ ਤਾਂ ਉੱਥੇ ਹੀ ਹੈ, ਉੱਦਾਂ ਹੀ ਚੱਲਦਾ ਸੀ। ਭਾਵੇਂ ਲੱਖ ਕਹਿ ਲਈਏ ਵੀ ਤੁਸੀਂ ਬੋਲੋ, ਹੁਣ ਆਪਣੀਆਂ ਗੱਲਾਂ 'ਚ ਆ ਕੇ ਕੋਈ ਬੋਲ ਵੀ ਪਵੇ, ਬਾਅਦ ਦੇ ਵਿੱਚ ਉਹਨਾਂ ਨੂੰ ਕਿੰਨੇ ਨੁਕਸਾਨ ਝੱਲਣੇ ਪੈਂਦੇ ਆ ਇਹ ਚੀਜ਼ਾਂ, ਕਿਉਂਕਿ ਡਿਪਾਰਟਮੈਂਟ ਜਿੰਨਾ ਚਿਰ ਖੁਦ ਚੇਂਜ ਨਹੀਂ ਹੁੰਦਾ, ਮੈਨੂੰ ਲੱਗਦਾ ਕਿ ਓਨਾ ਚਿਰ ਲੋਕ ਕਿਵੇਂ ਸਾਰੀਆਂ ਚੀਜ਼ਾਂ ਨੂੰ ਠੀਕ ਕਰਨਗੇ? ਕਿਉਂਕਿ ਉਹਨਾਂ ਮੇਰੇ ਵੀ ਹੁਣ ਮੈਂਟੈਲਿਟੀ ਇਹ ਬਣੀ, ਇੱਕ ਆਮ ਲੋਕ ਦੇ ਵੀ ਮੈਂਟੈਲਿਟੀ ਇਹ ਹੈ ਕਿ ਪੁਲਿਸ ਹੈ ਤਾਂ ਇੱਥੇ ਤਾਂ ਪੈਸੇ ਦੇਣੇ ਹੀ ਪੈਣੇ ਆ।
ਹੂੰ ਹਾਂ ਹਾਂ
ਆਮ ਹੀ ਸੁਣਦੇ ਆ ਵੀ ਫਲਾਣੇ ਦੇ ਕੰਮ ਹੋਇਆ, ਗੁਆਂਢੀਆਂ ਦੇ ਪੈਸੇ ਦੇ ਕੇ ਆਏ ਆ।
ਬਾਈ ਬਿਲਕੁਲ ਹਨਾ, ਮੈਂਟੈਲਿਟੀ ਇਹ ਬਣੀ ਆ, ਬਿਲਕੁਲ ਸਿਸਟਮ ਗੰਦਲਾ ਹੈਗਾ। ਸਾਡੇ ਸਿਆਣੇ ਬਜ਼ੁਰਗ ਜਿਹੜੇ ਨੇ, ਸਾਡੇ ਪਿੰਡਾਂ ਦੇ ਲੋਕ ਜਿਹੜੇ ਨੇ, ਉਹ ਭੋਲੇ ਭਾਲੇ ਲੋਕ ਨੇ, ਉਹਨਾਂ ਨੂੰ ਇੰਨਾ ਨਹੀਂ ਪਤਾ ਹੁੰਦਾ। ਬਿਲਕੁਲ ਤੁਹਾਡੀ ਗੱਲ ਨਾਲ ਐਗਰੀ ਆ। ਸਿਸਟਮ ਚੇਂਜ ਕਿਹਨੇ ਕਰਨਾ? ਸਿਸਟਮ ਜੇ ਗੰਦਲਾ ਹੋ ਚੁੱਕਿਆ, ਸਿਸਟਮ ਆਪਣੇ ਆਪ ਤਾਂ ਸਫਾਈ ਨਹੀਂ ਹੋਏਗੀ। ਸਿਸਟਮ ਕਿਹਨੂੰ ਚੇਂਜ ਕਰਨਾ ਪਏਗਾ? ਸਾਡੇ ਬਾਈ ਜੀ IPS, PCS, IAS ਅਫਸਰ ਕੌਣ ਆ ਰਿਹਾ? ਪੰਜਾਬੀ ਮੁੰਡੇ ਬਹੁਤ ਘੱਟ ਆ ਰਹੇ ਨੇ। ਪੰਜਾਬੀ ਕੁੜੀਆਂ, ਸਾਡੇ ਆਮ ਲੋਕਾਂ ਦੇ ਬੱਚੇ ਬੱਚੀਆਂ, ਭੈਣ ਭਰਾ ਜਿਹੜੇ ਨੇ, ਬੜੇ ਘੱਟ ਆ ਰਹੇ ਨੇ।
ਮੈਂ ਇਕੱਲੇ ਪੰਜਾਬ ਦੀ ਗੱਲ ਨਹੀਂ ਕਰ ਰਿਹਾ, ਮੈਂ ਓਵਰਆਲ ਇੰਡੀਆ ਦੀ ਗੱਲ।
ਸੁਣੋ ਸੁਣੋ, ਓਵਰਆਲ ਬਿਲਕੁਲ। ਹੁਣ ਆਪਾਂ ਪੰਜਾਬ ਦੇ ਵਿੱਚ ਬੈਠੇ ਆ, ਪੰਜਾਬ ਦਾ ਸਿਸਟਮ ਇੱਕ ਪੰਜਾਬੀ ਸਮਝੇਗਾ, ਪੰਜਾਬ ਦਾ ਸਿਸਟਮ ਇੱਕ ਬੈਟਰ ਤਰੀਕੇ ਦੇ ਨਾਲ ਪੰਜਾਬੀ ਸਮਝੇਗਾ। ਸਾਡੇ ਜਿਹੜੇ ਇੱਥੇ ਸਿਸਟਮ ਦੀ ਫੇਰ ਫੇਲੀਅਰ ਆ ਜਾਂਦੀ ਹੈ, ਉੱਪਰਲੇ ਸਿਸਟਮ ਦੀ, ਸਰਕਾਰੀ ਸਿਸਟਮ ਦੀ, ਜਿਨ੍ਹਾਂ ਨੇ ਉਹਨਾਂ ਦੀ ਸਿਲੈਕਸ਼ਨ ਕਰਨੀ ਆ। ਜਿਹੜੇ ਸਾਡੇ ਇਮਾਨਦਾਰ ਨੌਜਵਾਨ ਕੁਝ ਕਰਨਾ ਚਾਹੁੰਦੇ ਨੇ, ਹਾਂ ਇਹ ਗੱਲ ਕੌੜੀ ਸੱਚਾਈ ਹੈ ਕਿ ਉਹਨਾਂ ਦੀ ਕਦਰ ਨਹੀਂ ਪਾਈ ਜਾ ਰਹੀ, ਉਹਨਾਂ ਦੀ ਕਦਰ ਨਹੀਂ ਪਾਈ ਜਾ ਰਹੀ ਸਾਡੇ ਨੌਜਵਾਨਾਂ ਦੀ। ਸਾਡੇ ਨੌਜਵਾਨ, ਸਾਡੇ ਕਿਸੇ ਵੀ ਸੂਬੇ ਦੇ, ਪੰਜਾਬ ਦੇ, ਹਰਿਆਣੇ ਦੇ ਨੌਜਵਾਨ ਆਪਣੀਆਂ ਸਟੇਟਸ ਦੇ ਵਿੱਚ ਪੜ੍ਹ ਲਿਖ ਕੇ ਜਿੱਥੇ ਉਹਨਾਂ ਨੂੰ IPS, PCS ਲੱਗਣਾ ਚਾਹੀਦਾ, ਸਾਡੇ ਨੌਜਵਾਨ ਕੀ ਕਰਦੇ ਨੇ? ਯਾਰ ਇੱਥੇ ਸਿਸਟਮ ਨਹੀਂ ਸਹੀ, ਸਾਨੂੰ ਸਿਸਟਮ ਨਹੀਂ ਸਹੀ, ਅਸੀਂ ਬਾਹਰ ਚੱਲਦੇ ਹਾਂ। ਬਾਈ ਕੁਛ ਤਾਂ ਸਾਨੂੰ ਕਰਨਾ ਪਏਗਾ ਨਾ। ਚੰਦਰ ਸ਼ੇਖਰ ਆਜ਼ਾਦ ਵਰਗੇ ਜੇ ਸੋਚ ਲੈਂਦੇ ਯਾਰ ਗੋਰਿਆਂ ਦਾ ਸਿਸਟਮ ਨਹੀਂ ਸਹੀ, ਅਸੀਂ ਕਾਹਨੂੰ ਲੜਨਾ, ਕੁਰਬਾਨੀਆਂ ਕਰ ਗਏ ਨਾ। ਹੋਰ ਕਿੰਨੇ ਨੇ, ਭਗਤ ਸਿੰਘ ਹੋਣੀ ਨੇ, ਸ਼ਹੀਦ ਊਧਮ ਸਿੰਘ ਆ, ਜੇ ਊਧਮ ਸਿੰਘ ਹੋਣੀ ਸੋਚ ਲੈਂਦੇ ਯਾਰ ਅਡਵਾਇਰ ਤਾਂ ਜਾ ਕੇ ਉਹ ਬਹਿ ਗਿਆ, ਇੰਗਲੈਂਡ ਬਹਿ ਗਿਆ, ਉੱਥੇ ਤੱਕ ਮੈਂ ਕਿਵੇਂ ਪਹੁੰਚੂੰਗਾ, ਮੇਰੇ ਤੋਂ ਕਿੱਥੇ ਮਰਨਾ, ਠੋਕ ਤਾਂ ਨਾ 21 ਸਾਲ ਬਾਅਦ ਜਾ ਕੇ। ਤੁਹਾਨੂੰ ਇਰਾਦਾ ਤਾਂ ਰੱਖਣਾ ਪਏਗਾ ਨਾ ਕਿ ਹਾਂ ਯਾਰ ਸਿਸਟਮ ਜੇਕਰ ਅੱਜ ਕੱਲ੍ਹ ਗੰਦਲ ਹੈ ਤਾਂ ਮੈਂ ਇੰਨਾ ਕੁ ਕੁਛ ਕਰ ਜੂੰਗਾ ਕਿ ਕੁਛ ਤਾਂ ਸੁਧਾਰ ਕਰ ਲਈਏ। ਸੁਧਾਰ ਤਾਂ ਕਰਨਾ ਪਏਗਾ ਨਾ ਬਾਈ। ਆਪਣੇ ਆਪ ਅਸੀਂ ਪੁਰਾਣੇ ਸਿਸਟਮ ਨੂੰ, ਪੁਰਾਣੇ ਅਫਸਰਾਂ ਨੂੰ ਗਾਲਾਂ ਕੱਢੀ ਜਾਈਏ, ਯਾਰ ਇਹ ਨਹੀਂ, ਇਹ ਨਹੀਂ, ਇਹ ਇੱਦਾਂ ਨਹੀਂ ਕਰਦੇ, ਇਹ ਰਿਸ਼ਵਤ ਆ। ਉਹ ਤਾਂ ਕਰ ਗਏ, ਉਹ ਤਾਂ ਕਰ ਗਏ। ਤੁਸੀਂ ਉਹਨਾਂ ਦੇ ਸੀਨੀਅਰ ਲੱਗ ਜਾਓ ਪੜ੍ਹ ਲਿਖ ਕੇ, ਖੋਲ ਦਿਓ ਇਨਕੁਆਇਰੀਆਂ ਉਹਨਾਂ ਦੇ ਖਿਲਾਫ, ਠੋਕੋ ਜੇਲ੍ਹ ਦੇ ਵਿੱਚ ਜਿਹੜਾ ਗਲਤ ਕਰਦਾ। ਇੱਥੋਂ ਬਦਲਣਾ ਪਏਗਾ।
ਇਹ ਜਿੰਨਾ ਚਿਰ ਅਸੀਂ ਨਹੀਂ ਬਦਲ ਸਕਦੇ, ਅਸੀਂ ਇੱਕ ਕਰਪਸ਼ਨ ਫ੍ਰੀ ਸਟੇਟ ਦਾ, ਅਸੀਂ ਇੱਕ ਡਰੱਗ ਫ੍ਰੀ ਸਟੇਟ ਦਾ ਸੁਪਨਾ ਜਿੰਨਾ ਮਰਜ਼ੀ ਲਈ ਜਾਈਏ, ਉਹ ਸੁਪਨਾ ਕਦੇ ਪੂਰਾ ਨਹੀਂ ਹੋਏਗਾ। ਅਸੀਂ ਕੀ ਕਰਦੇ ਹਾਂ, ਸਾਡੇ ਪਿੰਡਾਂ ਦੇ ਵਿੱਚ ਕਈ ਘੜੰਮ ਚੌਧਰੀ ਹੁੰਦੇ ਨੇ। ਕਿਸੇ ਦਾ ਮੁੰਡਾ ਨਸ਼ੇ ਦੇ ਵਿੱਚ ਫੜਿਆ ਗਿਆ, ਨਸ਼ੇ ਦੇ ਵਿੱਚ ਫੜਿਆ ਗਿਆ ਤੇ ਉੱਥੇ ਪਿੰਡ ਦਾ ਸਰਪੰਚ ਕਹਿੰਦਾ, ਯਾਰ ਮੇਰੀਆਂ ਇੰਨੀਆਂ ਵੋਟਾਂ ਨੇ, ਇਸ ਪਰਿਵਾਰ ਦੀਆਂ 20 ਵੋਟਾਂ ਨੇ, ਸਰਪੰਚੀ ਆ, ਛੱਡ ਦੇ। ਹੁੰਦਾ ਅਕਸਰ ਹੁੰਦਾ ਨਾ। ਫੇਰ ਤੁਸੀਂ ਲੋਕ ਪਿੰਡ ਨੂੰ ਪਤਾ ਹੁੰਦਾ ਕਿ ਸਰਪੰਚ ਨੇ ਗਲਤ ਕੀਤਾ, ਉਸੇ ਸਰਪੰਚ ਨੂੰ ਤੁਸੀਂ ਫੇਰ ਅਗਲੀ ਵਾਰ ਕੁਰਸੀ ਤੇ ਬਿਠਾ ਦਿੰਦੇ ਹੋ। ਸਿਸਟਮ ਤਾਂ ਇੱਥੇ ਹੀ ਗੰਦਾ ਹੋ ਗਿਆ ਨਾ। ਆਮ ਲੋਕਾਂ ਦੀ ਤੁਸੀਂ ਨੇ ਗੱਲ ਕੀਤੀ ਹੈ ਕਿ ਆਫੀਸਰ ਨਾਲ ਉਹ ਨਹੀਂ ਉਲਝ ਸਕਦੇ, ਇੱਕ ਆਪਣੇ ਪਿੰਡ ਦੇ ਬੰਦੇ ਦਾ ਤੁਹਾਨੂੰ ਪਤਾ ਹੁੰਦਾ ਨਾ। ਆਮ ਬਜ਼ੁਰਗ ਨੂੰ, ਆਪਣੇ ਪਿੰਡ ਦਾ ਬਜ਼ੁਰਗਾਂ ਨੂੰ ਵੱਧ ਪਤਾ ਹੁੰਦਾ ਕਿ ਕਿਹਾ ਜਿਹਾ ਬੰਦਾ, ਇਹਦੀ ਮੈਂਟੈਲਿਟੀ ਕਿਹੀ ਜੀ ਆ। ਜਿਹੜਾ ਬੰਦਾ ਨਸ਼ਾ ਤਸਕਰ ਨੂੰ ਛੁਡਾ ਰਿਹਾ, ਜਿਹੜਾ ਬੰਦਾ ਕਿਸੇ ਧੀ ਭੈਣ ਦੇ ਹੋਏ ਪਰਿਵਾਰਕ ਰੌਲੇ ਦੇ ਵਿੱਚੋਂ ਪੈਸੇ ਖਾ ਰਿਹਾ, ਸ਼ਰਾਬਾਂ ਪੀ ਰਿਹਾ, ਤੁਸੀਂ ਉਸ ਨੂੰ ਕਹਿ ਰਹੇ ਹੋ ਤੂੰ ਤਾਂ ਸਾਡਾ ਆਉਣ ਵਾਲਾ ਸਰਪੰਚ ਆ, ਕੋਈ ਗੱਲ ਨਹੀਂ। ਇੱਥੋਂ ਸਿਸਟਮ ਬਦਲੇਗਾ ਬਾਈ, ਸਿੱਧਾ ਪੁਲਿਸ ਦੇ ਵਿੱਚ ਨਹੀਂ। ਸਿਸਟਮ ਪਿੰਡ ਦੀਆਂ ਪੰਚਾਇਤ ਮੈਂਬਰਾਂ ਤੋਂ ਬਦਲੇਗਾ, ਪਿੰਡ ਦੇ ਗੁਰਦੁਆਰਾ ਕਮੇਟੀਆਂ ਤੋਂ ਸਿਸਟਮ ਬਦਲੇਗਾ। ਇੱਥੋਂ ਬਦਲੋ। ਜਿੱਦਣ ਤੁਸੀਂ ਨੇ ਆਪਣਾ ਉਹ ਸਰਪੰਚ ਬਣਾ ਲਿਆ ਕਿ ਹਾਂ ਮੇਰੇ ਪਿੰਡ ਦਾ ਕੋਈ ਨਸ਼ਾ ਵੇਚਦਾ ਕੋਈ ਵੀ ਫੜਿਆ ਗਿਆ, ਮੈਂ ਥਾਣੇ ਤੱਕ ਨਹੀਂ ਆਉਂਗਾ, ਥਾਣੇ ਤੱਕ ਆਉਂਗਾ, ਥਾਣੇਦਾਰ ਨੂੰ SHO ਨੂੰ ਇਹ ਕਹਿਣ ਆਉਂਗਾ ਮੰਜੀ ਠੋਕ ਦੇ, ਗਲਤ ਕੀਤਾ, ਚੱਕ ਦੇ ਕੰਮ ਨੂੰ, ਤੇਰੇ ਨਾਲ ਖੜਾਂ, ਮੰਗ ਕੇ ਦਿਖਾਵੇ ਥਾਣੇਦਾਰ ਰਿਸ਼ਵਤ। ਇੱਥੋਂ ਸਿਸਟਮ ਬਦਲੇਗਾ।
ਬਿਲਕੁਲ ਸਿਸਟਮ ਬਦਲਣ ਦੀ ਲੋੜ ਹੈ। ਉਹ ਸਿਸਟਮ ਕਿਸ ਤਰੀਕੇ ਬਦਲੇਗਾ, ਇਸ ਨੂੰ ਵਿਚਾਰਨ ਦੀ ਲੋੜ ਹੈ। ਗੱਲਬਾਤ ਤੁਹਾਨੂੰ ਕਿਵੇਂ ਲੱਗੀ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਣਾ।